ਤੇ ਨਾਲ ਦੀ ਨਾਲ ਐਸਐਸਪੀ ਬਰਨਾਲਾ ਨੂੰ ਕਿਹਾ ਕਿ ਗੁਰਮੀਤ ਸਰਪੰਚ ਜਿੰਦਾ ਜਾਂ ਮੁਰਦਾ ਲੱਭਣਾ ਨਹੀਂ ਚਾਹੀਦਾ ਕੱਲ੍ਹ ਤੱਕ। ਇਹ ਅੱਤਵਾਦੀ ਸਰਪੰਚ ਹੈ ਗੁਰਮੀਤ ਮਾਮਦਪੁਰ ਦਾ, ਉਹ ਤੁਹਾਡੇ ਮੂੰਹ ਦੇ ਉੱਪਰ ਤੁਹਾਡੇ ਪੋਸਟਰਾਂ ਤੇ ਗੋਹਾ ਮਲ ਕੇ ਸਰੇਆਮ ਇਹ ਗੱਲ ਕਹਿੰਦਾਗਾ ਕਿ ਮੈਂ ਬੇਅੰਤ ਨੂੰ ਮਾਮਦਪੁਰ ਦੇ ਵਿੱਚ ਪੈਰ ਨਹੀਂ ਰੱਖਣ ਦੇਵਾਂਗਾ, ਤਾਂ ਅਸੀਂ ਸਾਰੇ ਸਰਪੰਚ ਬਾਈਕਾਟ ਕਰਾਂਗੇ। ਤਾਂ ਉਹ ਮੈਨੂੰ ਭੱਜ ਕੇ ਪਿਆ, ਕਹਿੰਦਾ ਤੂੰ ਕੌਣ ਹੈ? ਮੈਂ ਕਿਹਾ ਜੀ ਮੈਂ ਉਹ ਪਿੰਡ ਦਾ ਸਰਪੰਚ ਆ। ਮੇਰੀ ਮਹਿਜ ਉਦੋਂ ਉਮਰ ਦੋਸਤੋ ਪੱਚੀ ਛੱਬੀ ਸਾਲ ਦੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਮੈਂ ਤੁਹਾਨੂੰ ਗੱਲਬਾਤ ਸੁਣਾਉਂਗਾ ਬੇਅੰਤ ਬੁੱਚੜ ਨੇ ਖੁਦ ਜਦੋਂ ਮੈਨੂੰ ਮਾਰਨ ਦੇ ਹੁਕਮ ਦਿੱਤੇ ਐਸਐਸਪੀ ਬਰਨਾਲੇ ਨੂੰ, ਔਰ ਉਹ ਘਟਨਾ ਕਿਸ ਤਰ੍ਹਾਂ ਵਾਪਰਦੀ ਹੈ ਤੇ ਅਸੀਂ ਬੇਅੰਤ ਬੁੱਚੜ ਦੇ ਬਰਾਬਰ ਸਾਹਮਣੇ ਡਟ ਕੇ ਕਿਵੇਂ ਖੜ ਜਾਂਦੇ ਆ। ਦੋਸਤੋ, ਪੂਰੀ ਦਾਸਤਾਨ ਸੁਣਨ ਵਾਲੀ ਆ, ਐਂਡ ਤੱਕ ਸੁਣਿਓ ਗੱਲਬਾਤ ਜੇ ਸੁਣਨੀ ਆ, ਜੇ ਅੱਧ ਵਿਚਾਲੇ ਛੱਡਣਾ ਤਾਂ ਕੋਈ ਫਾਇਦਾ ਨਹੀਂ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਉੱਨੀ ਸੌ ਤਰਾਨਵੇਂ ਦੇ ਵਿੱਚ ਪਹਿਲੀ ਵਾਰ ਸਰਪੰਚ ਬਣਿਆ ਤੇ ਉਦੋਂ ਤੁਹਾਨੂੰ ਪਤਾ ਹੈ ਬੇਅੰਤ ਦੀ ਸਰਕਾਰ ਸੀਗੀ, ਜਿਹਨੂੰ ਅੱਜ ਕੱਲ੍ਹ ਆਪਾਂ ਹਰ ਇੱਕ ਬੰਦਾ ਹੀ ਬੇਅੰਤ ਬੁੱਚੜ ਦੇ ਨਾਮ ਨਾਲ ਜਾਣਦਾ, ਔਰ ਉਹਨੇ ਪੂਰਾ ਮਤਲਬ ਕਹਿਰ ਮਚਾਇਆ ਹੋਇਆ ਸੀਗਾ। ਮੈਂ ਪਹਿਲੀ ਦਫਾ ਸਰਪੰਚ ਬਣਿਆ, ਅਗਲੇ ਸਾਲ ਯਾਨੀ ਕਿ ਚੁਰਾਨਵੇਂ ਦੇ ਵਿੱਚ ਜਾ ਕੇ ਉਹਨੇ ਸਾਡੀ ਮਤਲਬ ਪਿੰਡ ਦੇ ਬੰਦਿਆਂ ਨੇ, ਵਿਰੋਧੀ ਪਾਰਟੀ ਨੇ ਸਾਡੇ ਮਾਮਦਪੁਰ ਉਹਦਾ ਇੱਕ ਪ੍ਰੋਗਰਾਮ ਰਖਾ ਦਿੱਤਾ। ਖੇਡਾਂ ਦੇ ਉੱਤੇ ਬੇਅੰਤ ਦਾ ਆਉਣ ਦਾ ਪ੍ਰੋਗਰਾਮ ਬਣ ਗਿਆ। ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗਾ, ਥੋੜੀ ਤੇਜ਼ੀ ਨਾਲ ਸੁਣਾਉਣਾ। ਤਾਂ ਬੇਅੰਤ ਦਾ ਟਾਈਮ ਬਣਿਆ ਤਾਂ ਅਸੀਂ ਉਹਦਾ ਬਾਈਕਾਟ ਕਰ ਦਿੱਤਾ। ਜਦੋਂ ਦੋਸਤੋ ਉਹਦਾ ਅਸੀਂ ਬਾਈਕਾਟ ਕਰਿਆ ਤੇ ਖਬਰਾਂ ਲਵਾਤੀਆਂ, ਮੈਂ ਸਾਰੇ ਸਰਪੰਚਾਂ ਨੂੰ ਇਕੱਠੇ ਕਰਕੇ ਮੈਂ ਬਿਲਕੁਲ ਠੋਕ ਵਜਾ ਕੇ ਬਿਆਨ ਦੇ ਕੇ ਕਹਿ ਦਿੱਤਾ ਕਿ ਅਸੀਂ ਬੇਅੰਤ ਮੁੱਖ ਮੰਤਰੀ ਨੂੰ ਮਾਮਦਪੁਰ ਆਉਣ ਦੇ ਉੱਪਰ ਅਸੀਂ ਕਾਲੇ ਝੰਡੇ ਦਿਖਾਵਾਂਗੇ ਔਰ ਠੋਕ ਕੇ ਬਾਈਕਾਟ ਕਰਾਂਗੇ, ਅਸੀਂ ਉਹਦਾ ਕਿਸੇ ਵੀ ਤਰ੍ਹਾਂ ਸਵਾਗਤ ਨਹੀਂ ਕਰਾਂਗੇ। ਔਰ ਟੋਟਲ ਮੈਂ ਸਰਪੰਚਾਂ ਨੂੰ ਨਾਲ ਲੈ ਕੇ ਇਹ ਜਿਹੜਾ ਫੈਸਲਾ ਕਰ ਦਿੱਤਾ। ਔਰ ਅਸੀਂ ਇੱਥੇ ਹੀ ਨਹੀਂ ਰੁਕੇ, ਅਸੀਂ ਦੋਸਤੋ ਪ੍ਰੋਗਰਾਮ ਤੋਂ ਚਾਰ ਦਿਨ ਪਹਿਲਾਂ ਸਾਰੇ ਸਰਪੰਚ ਇਕੱਠੇ ਹੋ ਕੇ ਅਸੀਂ ਉਹਦੀ ਕੋਠੀ ਚਲੇ ਜਾਂਦੇ ਹਾਂ। ਬੇਅੰਤ ਦੀ ਕੋਠੀ ਜਾ ਕੇ ਉੱਥੇ ਅਸੀਂ ਸਾਨੂੰ ਜਿਹੜਾ ਸੰਤੋਖ ਸਿੰਘ ਜਲੰਧਰ ਵਾਲਾ ਸੀਗਾ, ਉਹਨੇ ਕਿਸੇ ਰਾਹੀਂ ਸਾਨੂੰ ਮਤਲਬ ਜਿਹੜਾ ਅਸੀਂ ਟਾਈਮ ਉਹ ਤੋਂ ਮਤਲਬ ਲੈ ਲਿਆ ਮਿਲਣ ਦਾ, ਤੇ ਅਸੀਂ ਉੱਥੇ ਜਾ ਕੇ ਉਹਨੂੰ ਸਾਰੇ ਸਰਪੰਚ ਇਕੱਠੇ ਹੋ ਕੇ ਕਹਿਣ ਜਾਂਦੇ ਆ ਕਿ ਜੇ ਤੁਸੀਂ ਮਾਮਦਪੁਰ ਆਏ ਤਾਂ ਅਸੀਂ ਬਾਈਕਾਟ ਕਰਾਂਗੇ।
ਇੰਨੀ ਜੁਰਤ, ਤੁਹਾਨੂੰ ਪਤਾ ਦੋਸਤੋ, ਉਸ ਸਮੇਂ ਬੇਅੰਤ ਦੇ ਸਾਹਮਣੇ ਖੜ ਕੇ ਇਹ ਗੱਲ ਕਹਿਣ ਦੀ ਜੁਰਤ ਕੋਈ ਛੋਟੀ ਮੋਟੀ ਗੱਲ ਨਹੀਂ ਸੀ। ਉਹ ਜਦੋਂ ਆਇਆ, ਅੰਦਰੋਂ ਕਾਲੀਆਂ ਐਨਕਾਂ ਲੱਗੀਆਂ, ਨਾਲ ਕਮਾਂਡੋ, ਤੇ ਦੋਸਤੋ ਸਾਨੂੰ ਸਰਪੰਚ ਵੀਹ ਸਰਪੰਚ ਸੀਗਾ, ਕਿਹਾ ਲਾਈਨ ਦੇ ਵਿੱਚ ਹੋ ਜਾਓ, ਔਰ ਇੰਨੀ ਮਤਲਬ ਦਹਿਸ਼ਤ ਨਾਲ ਉਹ ਆਉਂਦਾ ਸੀ ਅੰਦਰੋਂ ਨਿਕਲ ਕੇ। ਤੇ ਅਸੀਂ ਖੜੇ ਤੇ ਮੈਂ ਅੱਗੇ ਖੜ ਗਿਆ, ਤੇ ਅਸੀਂ ਸਾਡੇ ਬਲਦੇਵ ਸਿੰਘ ਸਰਪੰਚ ਹੁੰਦਾ ਸ਼ੇਰਪੁਰ ਤੋਂ, ਅਸੀਂ ਸਲਾਹ ਕਰਕੇ ਗਏ ਸੀ ਕਿ ਬਲਦੇਵ ਸਿੰਘ ਗੱਲ ਕਰੂਗਾ, ਲੇਕਿਨ ਉਹ ਡਰ ਗਿਆ। ਫਿਰ ਮੈਂ ਕਿਹਾ ਜੀ, ਉਹ ਕਹਿੰਦਾ ਵੀ ਦੱਸੋ ਕੀ ਗੱਲ ਹੈ? ਅਸੀਂ ਕਿਹਾ ਜੀ, ਮੈਂ ਕਿਹਾ ਜੀ ਅਸੀਂ ਇਹ ਬੇਨਤੀ ਕਰਨ ਆਏ ਆ ਵੀ ਜੇ ਤੁਸੀਂ ਮਾਮਦਪੁਰ ਆਏ ਤਾਂ ਅਸੀਂ ਸਾਰੇ ਸਰਪੰਚ ਬਾਈਕਾਟ ਕਰਾਂਗੇ। ਤਾਂ ਉਹ ਮੈਨੂੰ ਭੱਜ ਕੇ ਪਿਆ, ਕਹਿੰਦਾ ਤੂੰ ਕੌਣ ਹੈ? ਮੈਂ ਕਿਹਾ ਜੀ ਮੈਂ ਉਹ ਪਿੰਡ ਦਾ ਸਰਪੰਚ ਆ। ਮੇਰੀ ਮਹਿਜ ਉਦੋਂ ਉਮਰ ਦੋਸਤੋ ਪੱਚੀ ਛੱਬੀ ਸਾਲ ਦੀ ਸੀ। ਤੇ ਮੈਂ ਕਿਹਾ ਜੀ ਅਸੀਂ ਬਾਈਕਾਟ ਕਰਾਂਗੇ। ਤਾਂ ਦੋਸਤੋ ਉਹਨੇ ਮੈਨੂੰ ਕਹਿੰਦਾ ਵੀ ਤੂੰ ਕੌਣ? ਮੈਂ ਕਿਹਾ ਜੀ ਮੈਂ ਉਹ ਪਿੰਡ ਦਾ ਸਰਪੰਚ ਆ। ਕਹਿੰਦਾ ਕੀ ਗੱਲ ਆ? ਮੈਂ ਕਿਹਾ ਜੀ ਐਂ ਕਰਕੇ ਤੁਹਾਨੂੰ ਪਿੰਡ ਦੀ ਪਾਰਟੀਬਾਜ਼ੀ ਦੇ ਵਿੱਚ ਤੁਹਾਨੂੰ ਉੱਥੇ ਸੱਦਿਆ ਜਾ ਰਿਹਾ ਔਰ ਪੰਚਾਇਤਾਂ ਦੀ ਰਾਏ ਤੋਂ ਬਿਨਾਂ ਸੱਦਿਆ ਜਾ ਰਿਹਾ। ਜੇਕਰ ਤੁਸੀਂ ਆਉਣਾ ਹੈ ਤਾਂ ਸਰਪੰਚਾਂ ਦੀ ਪੰਚਾਇਤਾਂ ਦੀ ਰਾਏ ਨਾਲ ਆਓ, ਅਸੀਂ ਸਵਾਗਤ ਵੀ ਕਰ ਦਿਆਂਗੇ, ਲੇਕਿਨ ਜਿਸ ਤਰ੍ਹਾਂ ਤੁਹਾਨੂੰ ਬੁਲਾਇਆ ਜਾ ਰਿਹਾ ਇਸ ਤਰ੍ਹਾਂ ਅਸੀਂ ਬਾਈਕਾਟ ਕਰਾਂਗੇ, ਅਸੀਂ ਤੁਹਾਡਾ ਸਵਾਗਤ ਨਹੀਂ ਕਰਾਂਗੇ। ਤਾਂ ਦੋਸਤੋ ਉਹਨੇ ਜਦੀ ਨਾਲ ਦੀ ਨਾਲ ਜਿਹੜਾ ਪ੍ਰੋਗਰਾਮ ਸੀਗਾ ਉਹ ਕੈਂਸਲ ਕਰ ਦਿੱਤਾ। ਉਹ ਸਾਨੂੰ ਕਹਿੰਦਾ ਵੀ ਜਾਓ, ਪ੍ਰੋਗਰਾਮ ਕੈਂਸਲ। ਗੁਰਮੀਤ ਸਿੰਘ ਭੜੀ ਨਾਂ ਦਾ ਉਹਦਾ ਪੀਏ ਹੁੰਦਾ ਸੀਗਾ ਓਐਸਡੀ, ਤੇ ਉਹਨੂੰ ਬੁਲਾ ਕੇ ਕਿਹਾ ਵੀ ਪ੍ਰੋਗਰਾਮ ਮਾਮਦਪੁਰ ਦਾ ਕੈਂਸਲ ਕਰ ਦੇ। ਅਸੀਂ ਵਾਪਸ ਆ ਗਏ ਦੋਸਤੋ। ਤੇ ਹਾਂ, ਤਾਂ ਦੋਸਤੋ ਅਸੀਂ ਕੀ ਕਰਿਆ, ਅਸੀਂ ਤਾਂ ਆ ਕੇ ਆਪਣੇ ਪਿੰਡ ਇੱਕ ਮਤਲਬ ਇਹ ਹੋ ਗਿਆ ਕਿ ਆਪਾਂ ਠੀਕ ਹੋ ਗਿਆ ਕੰਮ। ਲੇਕਿਨ ਦੂਸਰੇ ਦਿਨ ਜਦੋਂ ਦੂਜਿਆਂ ਨੂੰ ਪਤਾ ਲੱਗਿਆ, ਜਿੰਨੀ ਕਾਂਗਰਸ ਦੀ ਇੱਥੇ ਜ਼ਿਲ੍ਹੇ ਦੀ ਲੀਡਰਸ਼ਿਪ ਸੀ, ਜਿਹਦੇ 'ਚ ਰਜਿੰਦਰ ਕੌਰ ਭੱਠਲ ਸੀਗੀ, ਇੱਕ ਉੱਥੇ ਦਾ ਸੋਮਦੱਤ ਪੰਡਤ ਹੁੰਦਾ, ਚੰਦ ਕੁਰਸੀ ਤੇ ਜਸਵੀਰ ਸਿੰਘ ਮੰਤਰੀ ਹੁੰਦਾ ਸੰਗਰੂਰ ਵਾਲਾ, ਇਹ ਸਾਰੇ ਇਕੱਠੇ ਹੋ ਕੇ ਬਾਕੀ ਸਾਡੇ ਪਿੰਡ ਦੇ ਕੁਝ, ਤੇ ਇਹਨਾਂ ਨੇ ਜਾ ਕੇ ਉਹਨੂੰ ਕਿਹਾ ਕਿ ਇਸ ਤਰ੍ਹਾਂ ਕਰਕੇ ਜੀ ਇਹ ਉਹਨਾਂ ਇੱਕ ਉਹਦਾ ਪੋਸਟਰ ਦੋਸਤੋ ਪਾੜ ਕੇ ਉਹਦੇ ਪੋਸਟਰ ਦੇ ਮੂੰਹ ਦੇ ਉੱਪਰ ਗੋਹਾ ਲਾ ਕੇ ਮਲ ਕੇ ਲੈ ਗਏ, ਉਹਦੇ ਟੇਬਲ ਤੇ ਰੱਖ ਦਿੱਤਾ ਕਿ ਅੱਤਵਾਦੀ ਸਰਪੰਚ ਹੈ ਗੁਰਮੀਤ ਮਾਮਦਪੁਰ ਦਾ, ਉਹ ਤੁਹਾਡੇ ਮੂੰਹ ਦੇ ਉੱਪਰ ਤੁਹਾਡੇ ਪੋਸਟਰਾਂ ਤੇ ਗੋਹਾ ਮਲ ਕੇ ਸਰੇਆਮ ਇਹ ਗੱਲ ਕਹਿੰਦਾਗਾ ਕਿ ਮੈਂ ਬੇਅੰਤ ਨੂੰ ਮਾਮਦਪੁਰ ਦੇ ਵਿੱਚ ਪੈਰ ਨਹੀਂ ਰੱਖਣ ਦੇਵਾਂਗਾ। ਤਾਂ ਤੁਸੀਂ ਇੱਕ ਅੱਤਵਾਦੀ ਸਰਪੰਚ ਤੋਂ ਡਰ ਗਏ ਹੋ, ਜਿਹੜਾ ਤੁਹਾਡੇ ਮੂੰਹ ਤੇ ਗੋਹਾ ਮਲਦਾ ਹੈ, ਤੁਹਾਡੇ ਮੂੰਹ ਤੇ ਗੋਹਾ ਮਲ ਕੇ ਐਲਾਨੀਆ ਕਹਿੰਦਾਗਾ ਕਿ ਮੈਂ ਮੁੱਖ ਮੰਤਰੀ ਨੂੰ ਪਿੰਡ ਨਹੀਂ ਆਉਣ ਦੇਵਾਂਗਾ। ਤਾਂ ਦੋਸਤੋ ਉਹ ਇੰਨਾ ਹਰਖਾ ਦਿੱਤਾ ਤੇ ਉਹਨੇ ਟੈਲੀਫੋਨ ਚੱਕਿਆ ਤੇ ਨਾਲ ਦੀ ਨਾਲ ਐਸਐਸਪੀ ਬਰਨਾਲਾ ਨੂੰ ਕਿਹਾ ਕਿ ਗੁਰਮੀਤ ਸਰਪੰਚ ਜਿੰਦਾ ਜਾਂ ਮੁਰਦਾ ਲੱਭਣਾ ਨਹੀਂ ਚਾਹੀਦਾ ਕੱਲ ਤੱਕ।
ਤਾਂ ਦੋਸਤੋ, ਸਾਨੂੰ ਕੋਈ ਪਤਾ ਨਹੀਂ। ਮੈਂ ਤੁਹਾਨੂੰ ਇਹਦੀ ਪ੍ਰਮਾਣਿਕਤਾ ਵੀ ਦੇਵਾਂਗਾ ਕਿ ਕਿ ਇਹ ਫੋਨ ਦੀ ਜਿਹੜੀ ਪੁਸ਼ਟੀ ਕਿਵੇਂ ਹੁੰਦੀ ਹੈ, ਅਫਸਰ ਦੇ ਰਾਹੀਂ ਦੱਸਾਂਗਾ ਕਿ ਕਿਵੇਂ ਪੁਸ਼ਟੀ ਸਾਨੂੰ ਇਹ ਐਸਐਸਪੀ ਵੱਲੋਂ ਹੁੰਦੀ ਹੈਗੀ। ਤਾਂ ਅਸੀਂ ਦੋਸਤੋ ਕੀ ਕੀਤਾ, ਸਾਡੇ ਤਾਂ ਯਾਦ ਚੇਤੇ ਵੀ ਨਹੀਂ, ਅਸੀਂ ਪਿੰਡਾਂ ਦੇ ਵਿੱਚ ਫਿਰਦੇ। ਅਗਲੇ ਦਿਨ ਰਾਤ ਸ਼ਾਮ ਦਾ ਟਾਈਮ ਸੀਗਾ, ਮੈਂ ਮੈਂ ਮੇਰੇ ਨਾਲ ਸ਼ਿੰਗਾਰਾ ਸਿੰਘ ਤੇ ਇੱਕ ਦੋ ਜਾਣੇ ਹੋਰ, ਤਾਂ ਅਸੀਂ ਈਸਾਪੁਰ ਲੰਡੇ ਵਾਲੇ ਪਾਸਿਓਂ ਅਸੀਂ ਮਾਮਦਪੁਰ ਨੂੰ ਆਉਣੇ ਆ। ਤਾਂ ਜਦੋਂ ਦੋਸਤੋ ਅਸੀਂ ਮਾਮਦਪੁਰ ਨੂੰ ਆ ਰਹੇ ਆ ਤੇ ਉੱਥੇ ਕੱਚੇ ਰਸਤੇ ਦੇ ਉੱਪਰ ਇੱਕ ਸੁਖਚੰਦ ਸਿੰਘ ਨਾਮ ਦਾ ਏਐਸਆਈ ਸੀਗਾ, ਉਹ ਖੇਤਾਂ ਦੇ ਵਿੱਚੋਂ ਭੱਜ ਕੇ ਆਉਂਦਾ ਤੇ ਆ ਕੇ ਰੌਲਾ ਪਾਉਂਦਾ ਕਾਰ ਦੇ ਮੂਹਰੇ ਖੜ ਕੇ, "ਸਰਪੰਚ ਨਿਕਲ ਜਾਓ, ਭੱਜ ਜਾ, ਨਿਕਲ ਜਾ," ਇਦਾਂ ਕਹਿ ਕੇ। ਤੇ ਮੈਂ ਸ਼ੀਸ਼ੇ ਰਾਹੀਂ ਮੂੰਹ ਕੱਢ ਕੇ ਕਿਹਾ, "ਕੀ ਗੱਲ ਹੋ ਗਈ?" ਕਹਿੰਦਾ, "ਤੂੰ ਪਹਿਲਾਂ ਨਿਕਲ, ਭੱਜ ਇੱਥੋਂ।" ਚਲੋ ਜੀ, ਅਸੀਂ ਗੱਡੀ ਬੈਕ ਲਾ ਕੇ ਦੌੜ ਗਏ, ਭਜਾ ਕੇ ਕਿਸੇ ਪਿੰਡ ਹੋਰ ਲੈ ਗਏ। ਤਾਂ ਸਾਨੂੰ ਅਸੀਂ ਸ਼ਾਮ ਨੂੰ ਉਹਦੇ ਪਿੰਡ ਆਪਣੇ ਏਐਸਆਈ ਕੋਲੇ ਬੰਦਾ ਭੇਜਿਆ ਤੇ ਉਹਨੇ ਦੱਸਿਆ ਕਿ ਇਸ ਤਰ੍ਹਾਂ ਕਰਕੇ ਪੁਲਿਸ ਨੇ ਸਾਰਾ ਘੇਰਾ ਪਾਇਆ ਹੋਇਆ ਸੀਗਾ, ਸਰਪੰਚ ਨੂੰ ਮਾਰਨ ਦੇ ਆਰਡਰ ਨੇ। ਉਹਦਾ ਕੁਦਰਤੀ ਉਹ ਮੇਰਾ ਦੋਸਤ ਸੀਗਾ, ਉਹ ਕਹਿੰਦਾ ਮੈਂ ਅੱਗੇ ਆ ਗਿਆ ਤੇ ਜਿਸ ਕਾਰਨ ਕਰਕੇ ਤੁਹਾਡੀ ਬਚਤ ਰਹਿ ਗਈ, ਨਹੀਂ ਤੁਹਾਨੂੰ ਚੱਕ ਕੇ ਮਾਰ ਕੇ ਨਹਿਰ ਦੇ ਵਿੱਚ ਸੁੱਟਣਾ ਸੀਗਾ। ਤਾਂ ਦੋਸਤੋ, ਅਸੀਂ ਚਲੋ ਆਪਣਾ ਉਹ ਹੋ ਗਏ, ਸਾਈਡ ਤੇ ਹੋ ਗਏ। ਤਿੰਨ ਦਿਨ ਬਾਅਦ ਮੁੱਖ ਮੰਤਰੀ ਆਇਆ ਤੇ ਆ ਕੇ ਸਾਡੇ ਪਿੰਡ ਅਸੀਂ ਕਾਲੀਆਂ ਝੰਡੀਆਂ ਲਾਈਆਂ, ਸਾਰੇ ਪਿੰਡ ਨੇ ਬਾਈਕਾਟ ਕੀਤਾ ਕੁਝ ਬੰਦਿਆਂ ਨੂੰ ਛੱਡ ਕੇ। ਤੇ ਔਰ ਜਿਹਦੇ ਜਿਹੜੀਆਂ ਉਸ ਸਮੇਂ ਦੇ ਅਖਬਾਰਾਂ ਦੇ ਵਿੱਚ, ਇੰਗਲਿਸ਼ ਦੇ ਅਖਬਾਰਾਂ ਦੇ ਵਿੱਚ ਵੀ ਮੇਰੀਆਂ ਇੰਟਰਵਿਊ ਫਿਰ ਬਾਅਦ ਦੇ ਵਿੱਚ ਛਪੀਆਂ। ਤਾਂ ਉਸ ਤੋਂ ਬਾਅਦ ਦੋਸਤੋ ਹੁੰਦਾ ਕੀ ਹੈਗਾ, ਤਾਂ ਸਾਨੂੰ ਉਹ ਦਿਨ ਤਾਂ ਲੰਘ ਗਿਆ। ਉਹ ਦਿਨ ਤੋਂ ਬਾਅਦ ਇੱਕ ਘਟਨਾ ਵਾਪਰਦੀ ਆ। ਉਸੇ ਦਿਨ ਰਾਤ ਨੂੰ ਸਾਡੇ ਬੰਦਿਆਂ ਨੂੰ ਦੂਜੇ ਬੰਦੇ ਗਾਲਾਂ ਕੱਢਣਾ, ਕੁੱਟਮਾਰ ਕਰਨ ਪੈਂਦੇ ਨੇ। ਤੇ ਉਹਦੇ 'ਚ ਮੈਂ ਤੁਹਾਨੂੰ ਇੱਕ ਵੱਖਰੀ ਵੀਡੀਓ ਲੈ ਕੇ ਆਵਾਂਗਾ। ਇੱਕ ਨਛੱਤਰ ਸਿੰਘ ਨਾਮ ਦਾ ਬੁੱਚੜ ਇੰਸਪੈਕਟਰ ਸੀਗਾ, ਉਹਨੇ ਅਗਲੇ ਦਿਨ ਆ ਕੇ ਸਾਡੇ ਪਿੰਡ ਕੀ ਕੁਝ ਕੀਤਾ ਤੇ ਉਹਨੂੰ ਫਿਰ ਅਸੀਂ ਕਿਵੇਂ ਟੱਕਰੇ ਸੀਗੇ, ਉਹਦੀ ਵੀ ਮੈਂ ਸਟੋਰੀ ਸੁਣਾਵਾਂਗਾ, ਲੇਕਿਨ ਇਹਦੀ ਮੈਂ ਤੁਹਾਨੂੰ ਪੁਸ਼ਟੀ ਦੱਸ ਦਿਆਂ ਕਿਵੇਂ ਹੁੰਦੀ ਹੈ। ਉਸ ਤੋਂ ਬਾਅਦ ਕੁਝ ਸਮੇਂ ਬਾਅਦ ਦੋਸਤੋ ਅਸੀਂ ਕਿਸੇ ਮਾਮਲੇ ਦੇ ਵਿੱਚ ਸਰਪੰਚ ਇਕੱਠੇ ਹੋ ਕੇ ਐਸਐਸਪੀ ਬਰਨਾਲੇ ਨੂੰ ਮਿਲਣ ਜਾਂਦੇ ਆ। ਜਦੋਂ ਅੱਛਾ ਸੌਰੀ ਦੋਸਤੋ, ਸੌਰੀ, ਮੈਂ ਸਕਿਪ ਕਰ ਗਿਆ ਵਿੱਚੋਂ। ਜਦੋਂ ਮੁੱਖ ਮੰਤਰੀ ਆਉਂਦਾ ਹੈ, ਉਹਦੇ ਸਵੇਰੇ ਮੇਰੇ ਘਰੇ ਐਸਐਸਪੀ ਖੁਦ ਰੇਡ ਮਾਰਨ ਆਉਂਦਾ ਹੈ, ਐਸਐਸਪੀ ਬਰਨਾਲਾ। ਲੇਕਿਨ ਮੈਂ ਜਾਣ ਤੁਹਾਨੂੰ ਦੱਸਿਆ ਹੀ, ਮੈਂ ਤਾਂ ਟਲ ਗਿਆ ਸੀਗਾ। ਤੇ ਲੇਕਿਨ ਜਿਹੜਾ ਜਦੋਂ ਅਸੀਂ ਮਿਲਣ ਜਾਂਦੇ ਐਸਐਸਪੀ ਨੂੰ, ਉਹ ਕੋਈ ਮਾਮਲਾ ਸੀਗਾ ਸਾਡੇ ਹਲਕੇ ਦਾ, ਤੇ ਅਸੀਂ ਜਦੋਂ ਜਾ ਕੇ ਉਹਨਾਂ ਨੂੰ, ਸਾਡਾ ਐਮਐਲਏ ਸਾਡੇ ਨਾਲ ਸੀਗਾ ਰਾਜ ਸਿੰਘ ਖੇੜੀ, ਉਹ ਜਾਣ ਪਹਿਚਾਣ ਕਰਾਉਂਦਾ ਕਿ ਇਹ ਗੁਰਮੀਤ ਸਿੰਘ ਸਰਪੰਚ ਹੈ ਮਾਮਦਪੁਰ ਦਾ, ਇਹ ਚਾਂਗਲੀ ਤੋਂ ਗੁਰਜੀਤ ਸਿੰਘ ਹੈ ਤੇ ਆਹ ਫਲਾਂ ਪਿੰਡ ਦਾ ਸੀ। ਤਿੰਨ ਕੁ ਸਰਪੰਚ ਚਾਰ ਸੀਗੇ ਤੇ ਐਮਐਲਏ ਸੀ। ਤਾਂ ਐਸਐਸਪੀ ਬੋਲਿਆ, ਕਹਿੰਦਾ, "ਅੱਛਾ, ਤੂੰ ਹੈ ਗੁਰਮੀਤ ਮਾਮਦਪੁਰ ਵਾਲਾ ਸਰਪੰਚ?" ਮੈਂ ਕਿਹਾ, "ਜੀ ਹਾਂ, ਮੈਂ ਆ।"
ਕਹਿੰਦਾ ਤੂੰ ਸਰਪੰਚ ਸਾਡੇ ਹੱਥੋਂ ਬਚ ਗਿਆ ਉਸ ਦਿਨ। ਮੈਂ ਕਿਹਾ ਜੀ ਕਿਸ ਦਿਨ? ਕਹਿੰਦਾ ਜਦੋਂ ਮੁੱਖ ਮੰਤਰੀ ਦਾ ਬਾਈਕਾਟ ਕੀਤਾ ਤੁਸੀਂ, ਅਸੀਂ ਉਸ ਦਿਨ ਤੈਨੂੰ ਚੱਕ ਕੇ ਮਾਰ ਕੇ ਨਹਿਰ ਦੇ ਵਿੱਚ ਸਿੱਟਣ ਦਾ ਪ੍ਰੋਗਰਾਮ ਸੀ। ਸਾਨੂੰ ਮੁੱਖ ਮੰਤਰੀ ਦਾ ਹੁਕਮ ਸੀਗਾ ਕਿ ਵਿੱਚ ਹੀ ਸਰਪੰਚ ਜਿਹੜਾ ਵੀ ਨਾਲ ਕੋਈ ਬੰਦਾ ਬੈਠਾ ਹੋਇਆ ਉਹਨੂੰ ਮਾਰ ਕੇ ਨੌ ਨਮੂਦ ਲੱਭਣਾ ਨਹੀਂ ਚਾਹੀਦਾ, ਕੋਈ ਵੀ ਨਾਲ ਦਾ ਬੰਦਾ ਨਹੀਂ ਛੱਡਣਾ, ਮਾਰ ਕੇ ਉਹਨਾਂ ਨੂੰ ਨਹਿਰ ਦੇ ਵਿੱਚ ਛੱਡ ਦੇਣਾਗਾ। ਉਹ ਕਹਿੰਦਾ ਉਸ ਦਿਨ ਜੇ ਤੁਸੀਂ ਉਹ ਨਾਕਾ ਪਾਰ ਕਰਕੇ ਕਿਤੇ ਅੱਗੇ ਲੰਘੇ ਆਉਂਦੇ, ਅੱਗੇ ਪੁਲਿਸ ਕਹਿੰਦਾ ਸਾਰੇ ਆਲੇ ਦੁਆਲੇ ਲੱਗੀ ਹੋਈ ਸੀ, ਅਲੀਪੁਰ ਵਾਲੇ ਚੌਂਕ ਦੇ ਵਿੱਚ ਨਛੱਤਰ ਸਿੰਘ ਖੜਾ ਸੀ ਥਾਣੇਦਾਰ, ਔਰ ਅੱਗੇ ਕਹਿੰਦਾ ਮੈਂ ਖੜਾ ਸੀਗਾ, ਉੱਥੋਂ ਤੈਨੂੰ ਚੱਕ ਕੇ ਮਾਰ ਕੇ ਕਹਿੰਦਾ ਅਸੀਂ ਨਹਿਰ ਛਿੱਟਣਾ ਸੀਗਾ, ਲੇਕਿਨ ਜਦੋਂ ਤੂੰ ਸਾਡੇ ਹੱਥੋਂ ਨਿਕਲ ਗਿਆ ਤਾਂ ਕਹਿੰਦਾ ਫਿਰ ਜਿੱਦੇ ਆਇਆ ਸੀਐਮ ਤੇਰੇ ਪਿੰਡ ਸਵੇਰੇ, ਕਹਿੰਦਾ ਮੈਂ ਤੇਰੇ ਘਰੇ ਰੇਡ ਮਾਰਨ ਗਿਆ, ਜੇ ਤੂੰ ਉਸ ਸਮੇਂ ਮੈਨੂੰ ਮਿਲ ਜਾਂਦਾ ਤਾਂ ਉਸ ਸਮੇਂ ਅਸੀਂ ਤੇਰੇ ਲਾ ਕੇ ਕਹਿੰਦਾ ਕਨਪੱਟੀ ਤੇ ਪਿਸਤੌਲ ਤੈਨੂੰ ਪਹਿਲਾਂ ਤਾਂ ਮਾਰਨਾ ਸੀ ਲੋਕਾਂ ਦੇ ਵਿੱਚ, ਤੈਨੂੰ ਸਟੇਜ ਤੇ ਬਿਠਾ ਕੇ ਲੋਕਾਂ ਨੂੰ ਇਹ ਸਾਬਤ ਕਰਨਾ ਸੀਗਾ ਲੋਕਾਂ ਦੇ ਵਿੱਚ ਕਿ ਜਿਹੜਾ ਤੁਹਾਤੋਂ ਬਾਈਕਾਟ ਕਰਵਾ ਰਿਹਾ ਆ ਸਰਪੰਚ ਸਟੇਜ ਦੇ ਉੱਪਰ ਬੈਠਾਗਾ। ਤੇ ਉਸ ਤੋਂ ਬਾਅਦ ਕਹਿੰਦਾ ਫਿਰ ਤੈਨੂੰ ਉੱਤੇ ਰਾਤ ਨੂੰ ਮਾਰਨਾ ਸੀਗਾ, ਤੇ ਪਰ ਤੂੰ ਕਹਿੰਦਾ ਚੁਸਤ ਰਿਹਾ ਜਾਂ ਤੇਰੀ ਕਿਸਮਤ ਤੇਰਾ ਸਾਥ ਦੇ ਗਈ, ਤੂੰ ਸਾਡੇ ਹੱਥੋਂ ਬਚ ਗਿਆ। ਔਰ ਉਹਨੇ ਨਾਲ ਦੀ ਨਾਲ ਇਹ ਵੀ ਕਿਹਾ, ਕਹਿੰਦਾ ਇਹ ਸਮਾਂ ਉਹ ਹੈ ਜਦੋਂ ਜੇ ਬੇਅੰਤ ਉਂਗਲੀ ਖੜੀ ਕਰ ਦੇਵੇ ਤਾਂ ਪੰਜਾਬ ਦੀ ਹਵਾ ਬੰਦ ਕਰ ਦਿੰਦਾ ਹੈ, ਔਰ ਤੂੰ ਕਹਿੰਦਾ ਸਾਡੇ ਹੱਥੋਂ ਇਹਦੇ ਬਾਵਜੂਦ ਵੀ ਉਹਦੇ ਕਹਿੰਦਾ ਬਚ ਕੇ ਨਿਕਲ ਗਿਆ। ਉਸ ਤੋਂ ਬਾਅਦ ਸਮਾਂ ਜਿਵੇਂ ਕਹਿੰਦੇ ਨੇ ਫਿਰ ਆਪਦੇ ਚਾਲੇ ਚੱਲ ਪੈਂਦਾ। ਸੋ ਦੋਸਤੋ ਇਹ ਫਿਰ ਮੈਂ ਐਸਐਸਪੀ ਨੂੰ ਕਿਹਾ ਜੀ ਮਾਰਨ ਵਾਲਾ ਜਾਂ ਰੱਖਣ ਵਾਲਾ ਉਹ ਉੱਪਰ ਵਾਲਾ, ਤੁਸੀਂ ਕਿਸੇ ਦੇ ਸਾਹ ਘਟਾ ਨਹੀਂ ਸਕਦੇ, ਤੁਸੀਂ ਕਿਸੇ ਦੇ ਵਧਾ ਨਹੀਂ ਸਕਦੇ। ਹਾਂ, ਜੇ ਮੇਰੀ ਘਟੀ ਹੁੰਦੀ ਤਾਂ ਮੈਂ ਤੁਹਾਡੇ ਹੱਥ ਆ ਜਾਣਾ ਸੀਗਾ। ਰਹੀ ਗੱਲ ਚੁਸਤੀ ਦੀ, ਮੈਂ ਕਿਹਾ ਜਿੰਨੇ ਕਿ ਤੁਸੀਂ ਚੁਸਤ ਹੋ ਉਨੇ ਕੁ ਅਸੀਂ ਵੀ ਮਾੜਾ ਮੋਟਾ ਸਾਨੂੰ ਵੀ ਲੋਕਾਂ ਤੋਂ ਪਤਾ ਲੱਗਦਾ ਰਹਿੰਦਾ ਕਿ ਪੁਲਿਸ ਕੀ ਕੁਝ ਕਰਦੀ ਹੈ। ਸੋ ਦੋਸਤੋ ਇਹ ਸੀ ਉਸ ਦਿਨ ਦੀ ਗੱਲਬਾਤ ਜਦੋਂ ਮੁੱਖ ਮੰਤਰੀ ਨੇ ਖੁਦ ਇੱਕ ਮੁੱਖ ਮੰਤਰੀ ਇੱਕ ਸਰਪੰਚ ਨੂੰ ਮਾਰਨ ਦਾ ਹੁਕਮ ਦੇਵੇ। ਪਰ ਤੁਹਾਨੂੰ ਪਤਾ ਹੈ ਦੋਸਤੋ ਉਸ ਸਮੇਂ ਕਾਲੇ ਦੌਰ ਦੇ ਵਿੱਚ ਕਿੰਨੇ ਕੁ ਸਰਪੰਚ, ਕਿੰਨੇ ਕੁ ਵਕੀਲ, ਕਿੰਨੇ ਕੁ ਲੋਕ ਮਾਰੇ ਗਏ, ਵਿੱਚ ਹੀ ਮੇਰਾ ਖਾਤਮਾ ਹੋ ਜਾਣਾ ਸੀਗਾ, ਕਿਸੇ ਨੇ ਪਤਾ ਵੀ ਨਹੀਂ ਸੀ ਲੱਗਣਾ। ਪਰ ਮੈਂ ਸਮੇਂ-ਸਮੇਂ ਤੇ ਆਪਣੀ ਗੱਲਬਾਤ ਨੂੰ ਲੋਕਾਂ ਦੇ ਵਿੱਚ ਰੱਖਣ ਦਾ ਯਤਨ ਕਰਦਾ। ਇਹ ਤੁਹਾਨੂੰ ਗੱਲਬਾਤ ਕਿਵੇਂ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਮੇਰਾ ਚੈਨਲ ਕ੍ਰਾਈਮ ਸ਼ੱਕ ਤੱਕ ਦੇ ਨਾਂ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਤੁਹਾਡਾ ਧੰਨਵਾਦ, ਤੁਸੀਂ ਤਿੰਨ ਦਿਨਾਂ ਦੇ ਵਿੱਚ ਮੇਰਾ ਚੈਨਲ ਹੈ ਜਿਹੜਾ ਉਹ ਮੋਨੇਟਾਈਜ਼ ਕਰਵਾ ਦਿੱਤਾਗਾ। ਤੇ ਅੱਗੇ ਵੀ ਜਿੰਨਾ ਤੁਸੀਂ ਮੇਰਾ ਸਾਥ ਦਿਓਗੇ, ਮੈਂ ਤੁਹਾਨੂੰ ਇਹ ਇਹ ਤਾਂ ਮੈਂ ਆਪਣੀਆਂ ਕੁਝ ਗੱਲਾਂ ਨੇ, ਇਦੋਂ ਕਿਤੇ ਚੌਂਕਾ ਦੇਣ ਵਾਲੀਆਂ ਜਿਹੜੀਆਂ ਸੱਚੀਆਂ ਕਹਾਣੀਆਂ ਨੇ, ਉਹ ਇਸ ਚੈਨਲ ਦੇ ਉੱਪਰ ਲੈ ਕੇ ਆਵਾਂਗਾ। ਤੁਸੀਂ ਸਾਥ ਰੱਖਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।